ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਉਹਨਾਂ ਦਾ ਕੰਮ ਆ ਜੀ। ਇਸ ਘਰੋਂ ਮੇਰੀ ਪਹਿਲੀ ਵੀਡੀਓ ਆ ਜੀ। ਅੱਜ ਟੋਟਲ ਚਾਰ ਐਨੀਮਲ ਸੇਲ ਆ ਜੀ। ਤਿੰਨ, ਦੋ ਗੱਭਣ ਗਾਵਾਂ, ਇੱਕ ਗੱਭਣ ਵੱਛੀ ਆ ਜੀ ਤੇ ਇੱਕ ਹੀਫਰ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਸੁਖਾਨੰਦ ਬਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਨਾਮ ਮੇਰਾ ਲਵਪ੍ਰੀਤ ਆ ਬਈ।
ਠੀਕ ਆ, ਆਪਣਾ ਘਰ ਬਾਈ ਕਿਹੜੇ ਰਾਹ ਤੇ ਰਹਿ ਜਾਂਦਾ?
ਸ੍ਰੀ ਵਾਲੀ ਸੜਕ ਤੇ ਘਰ ਆ।
ਠੀਕ ਆ ਜੀ, ਵਪਾਰ ਦਾ ਕੰਮ ਹੀ ਹੈ ਜੀ।
ਹਾਂ ਬਈ, ਹਾਂ ਹਾਂ ਬਈ।
ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਜੀ ਇਹ?
ਇਹ ਦੂਜਾ ਸੂਆ ਸੂਗੀ ਹੁਣ, ਤੋਕੜ ਗੱਭਣਾ ਇਹ।
ਇਹ ਤੋਕੜ ਗੱਭਣ ਆ ਜੀ।
ਹਾਂ,
ਠੀਕ ਆ ਜੀ, ਕਿੰਨੇ ਟਾਈਮ ਦੀ ਗੱਭਣ ਆ ਜੀ ਇਹ?
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਆ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂ, ਆਪਾਂ ਘਰੋਂ ਚੈੱਕ ਕਰਾ ਕੇ ਦੇਵਾਂਗੇ ਬਈ।
ਠੀਕ ਆ ਬਾਈ, ਦੁੱਧ ਕਿੰਨਾ ਜੀ?
ਦੁੱਧ ਹੈਗਾ ਛੇ ਕਿਲੋ।
ਛੇ ਕਿਲੋ ਤਿਆਰ ਹੈ ਜੀ।
ਹਾਂ, ਦੁੱਧ ਅੱਠ ਕਿਲੋ ਉੱਪਰ ਛੇ ਕਿਲੋ ਕਹਿ ਕੇ ਦੇਵਾਂਗੇ ਬਈ।
ਛੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ।
ਬਈ ਭਾਵੇਂ ਯਾਰ ਦਸ ਟਾਈਮ ਚੋ ਲਿਆ ਅਗਲਾ, ਜਦੋਂ ਤਸੱਲੀ ਹੋ ਗਈ ਉਦੋਂ ਲੈ ਕੇ ਜਾਵੇ।
ਠੀਕ ਆ, ਥਣਾ ਦੀ ਓਕੇ ਆ ਜੀ।
ਹਾਂ ਬਈ।
ਤੋਰ ਕੇ ਦਿਖਾ ਦੀ ਵੀਰ। ਲਓ ਜੀ, ਤੁਹਾਡੇ ਲਈ ਤੋਕੜ ਗੱਭਣ ਨਗੀਨਾ, ਨੁਕਰੀ ਘੋੜੀ ਵਰਗੀ ਆ ਜੀ। ਬਰੀਡ ਚੈੱਕ ਕਰ ਲਓ। ਸੀਮਨ ਰਿਕਾਰਡ ਪਤਾ ਬਾਈ ਇਹਦਾ?
ਬਈ ਯਾਰ ਸੀਮਨ ਤਾਂ ਨਹੀਂ ਪਤਾ, ਐਵੇਂ ਮੈਂ ਕਹਿੰਦਾ ਹਨਾ, ਉਹਦਾ ਫਾਇਦਾ ਕੀ ਆ। ਹਾਂ, ਆਪਾਂ ਸੱਚ ਦੱਸ ਕੇ ਦੇਵਾਂਗੇ, ਐਵੇਂ ਗੱਪ ਜਿਹੇ ਮਾਰਨ ਦਾ ਫਾਇਦਾ ਕੋਈ ਨਹੀਂ।
ਸਹੀ ਗੱਲ ਆ ਜੀ। ਨਹੀਂ ਸਹੀ ਸਹੀ ਗੱਲ ਆ ਜੀ। ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਗੱਭਣ ਆ ਜੀ।
ਹਾਂ ਹਾਂ,
ਠੀਕ ਆ ਜੀ, ਪਹਿਲਾ ਸੂਆ ਸੂਈ ਹੋਈ ਆ, ਦੂਜੇ ਵਾਸਤੇ ਗੱਭਣ ਆ। ਬਰੀਡ ਦਾ ਅੰਤ ਕੋਈ ਨਹੀਂ ਜੀ, ਰਿਕਾਰਡ ਕੋਈ ਨਹੀਂ ਆਪਾਂ ਬਾਈ ਕਹਿੰਦਾ, ਪਰ ਅੰਦਾਜ਼ਾ ਤੁਸੀਂ ਆਪ ਲਾ ਲਿਓ ਖੂਬਸੂਰਤੀ ਤੋਂ।
ਐਵੇਂ ਕਹਿ ਦਈਏ ਏਬੀਐਸ ਦੇ ਬਰੂਡ ਦੀ ਆ ਯਾਰ, ਪੈਨੀ ਮੇਕਰ ਦੀ ਆ, ਫਾਇਦਾ ਕੀ ਆ ਲੋਕਾਂ ਨੇ ਉਹੀ ਨਾ ਹਜੇ ਬਣਾ ਕੇ ਨਹੀਂ।
ਉਹਦਾ ਪੈਣਾ ਨਹੀਂ, ਪਰ ਹੋਊ ਬਾਈ ਚੰਗੇ ਸੀਮਨ ਦੀ।
ਹਾਂ ਬਈ।
ਆਪਾਂ ਕਹਿ ਕੇ ਨਹੀਂ ਦੇਣੀ ਚਲੋ, ਪਰ ਹੋਊ ਚੰਗੇ ਸੀਮਨ ਦੀ। ਗਾਂਹ ਅੱਗੇ ਲੱਗਿਆ ਕੋਈ ਰਿਕਾਰਡ ਨਹੀਂਗਾ।
ਬਈ ਯਾਰ ਆਪਣੇ ਪਸ਼ੂ ਨੇ ਵਿਕਣਾ ਹਨਾ, ਐਵੇਂ ਕਹਿ ਦਈਏ ਫਲਾਨੇ ਸੀਮਨ ਦੀ ਇਹਦੇ ਸੈਂਸਰ ਲੱਗਿਆ ਜੀ, ਫਲਾਨਾ ਲੱਗਿਆ।
ਸਹੀ ਗੱਲ ਆ ਜੀ, ਉਹਦਾ ਫਾਇਦਾ ਨਹੀਂਗਾ। ਸਹੀ ਗੱਲ ਆ ਜੀ।
ਹਾਂ
ਦੁੱਧ ਅੱਠ ਕਿਲੋ ਆ, ਆਪਾਂ ਛੇ ਕਿਲੋ ਕਹਿ ਕੇ ਦੇਣੀ ਆ ਤੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂ
ਮੈਂ ਹਰੇਕ ਵੀਡੀਓ 'ਚ ਹੀ ਬੇਨਤੀ ਕਰਦਾ ਹੁੰਨਾ ਬਈ ਜਿਹਦਾ ਜਿਹੜੀ ਤੋਕੜ ਗੱਭਣ ਗਾਂ ਜਾਂ ਗੱਭਣ ਹੋਵੇ, ਆਪਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਇਆ ਕਰੋ।
ਯਾਰ ਬਈ, ਜਦੋਂ ਤਸੱਲੀ ਹੋ ਗਈ ਉਦੋਂ ਲੈ ਕੇ ਆਵੇ, ਤੇ ਜਦੋਂ ਗੇਟੋਂ ਬਾਹਰ ਹੋ ਗਈ ਅਗਲੇ ਦੀ ਆ, ਭਾਵੇਂ ਜਿੱਥੇ ਮਰਜ਼ੀ ਛੱਡ ਦੇ ਮੁੜ ਕੇ ਯਾਰ।
ਹਾਂਜੀ, ਸਹੀ ਸਹੀ ਗੱਲ ਆ। ਇਹ ਗੱਲ ਬਈ ਤੁਹਾਡੀ ਸਹੀ ਆ।
ਹਾਂ ਹਾਂ
ਬਾਈ ਦੇ ਘਰੇ ਚਾਹੇ ਦਸ ਦਿਨ ਤਸੱਲੀ ਕਰ ਲਓ ਜੀ, ਬਾਅਦ ਚ ਕੋਈ ਜ਼ਿੰਮੇਵਾਰੀ ਨਹੀਂ।
ਹਾਂ, ਕਿਉਂਕਿ ਆਇਆ ਬਈ ਯਾਰ ਆਪਣੇ ਕੋਲ ਲਿਆਂਦਾ ਵਾ ਪਸ਼ੂ ਹੁੰਦਾ, ਐਵੇਂ ਜ਼ਿੰਮੇਵਾਰੀਆਂ ਹੀ ਲਈ ਜਾਈਏ, ਉਹਦਾ ਫਾਇਦਾ ਕੋਈ ਨਹੀਂ ਹਨਾ।
ਸਹੀ ਗੱਲ ਜੀ, ਉਹਦਾ ਫਾਇਦਾ ਨਹੀਂ ਕੋਈ। ਬਾਕੀ ਮਿਲਕ ਵੇਨ ਸਟਰੋਂਗ ਹੁੰਦੀ ਆ ਪੂਰੀ, ਦੁੱਧ ਕਰਮ ਵਾਲੀ ਨੇ ਚੰਗਾ ਪਾਇਆ ਹੋਊਗਾ।
ਹੂੰ।
ਸੱਚ ਬਰੀਡ ਦਾ ਅੰਤ ਕੋਈ ਨਹੀਂਗਾ ਜੀ।
ਬਾਕੀ ਬਰੀਡ ਬਰੂਡ ਬਹੁਤ ਚੰਗੀ ਆ ਬਈ।
ਬਾਕੀ ਤੋਕੜ ਗੱਭਣ ਨਗੀਨਾ ਮਿਲਣਾ ਬਹੁਤ ਮੁਸ਼ਕਲ ਆ।
ਬਾਕੀ ਐ ਨਹੀਂ ਬਈ ਤੜਕੇ ਚੋਈ ਵੇਖ ਲਓ, ਥਣ ਵੇਖ ਲਓ, ਨਾਲੇ ਟਾਈਮ ਹੁਣ ਗਿਆਰਾਂ ਵਜੇ ਦਾ, ਧਾਰ ਧਾਰ ਨਚੋੜੀ ਵੀ ਆ।
ਹਾਂਜੀ, ਦਿਖਾ, ਠੀਕ ਹੈ, ਟਾਈਮ ਦਿਖਾ ਦਿੰਦੇ ਆ ਜੀ।
ਹਾਂ
ਗਿਆਰਾਂ ਵੱਜ ਕੇ ਤੇ ਨੌ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ।
ਹਾਂ ਬਈ, ਐ ਨਹੀਂ ਜੇ ਆਪਣੀ ਵੈਗੀ ਯਾਰ ਵੇਚਾਂਗੇ, ਜੇ ਨਹੀਂ ਵੀ ਵੇਚਦੇ ਨਹੀਂ ਬਈ ਆਪਾਂ।
ਸਹੀ ਗੱਲ ਆ ਬਾਈ, ਕੋਈ ਗੱਲ, ਬਰੀਡ ਚੰਗੀ ਆ, ਜੇ ਘਰੇ ਵੀ ਰਹਿ ਜੂ ਕੋਈ ਮਾੜੀ ਗੱਲ ਨਹੀਂ ਗੀ, ਅੰਤ ਕੋਈ ਨਹੀਂ, ਕਿਸੇ ਪੱਖ ਤੋਂ ਕਮੀ ਨਹੀਂ ਗੀ।
ਹਾਂ ਹੂੰ ਹਾਂ,
ਮੁੱਲ ਬਾਈ ਇਹਦਾ
ਮੁੱਲ ਆਪਾਂ ਪੰਤਾਲੀ ਦੀ ਦੇਵਾਂਗੇ ਬਈ ਯਾਰ।
ਦੇਣੀ ਆ, ਜਮਾ ਜਾਇਜ਼ ਮੁੱਲ ਕੀਤਾ, ਨਗੀਨਾ ਪੀਸ ਆ, ਜਿੱਦੇ ਤਿਆਰ ਹੋ ਗਈ ਬਾਈ ਲੱਖ ਰੁਪਈਏ ਦੀ ਚੀਜ਼ ਆ।
ਹਾਂ ਹਾਂ ਹਾਂ,
ਅੱਜ ਦਾ ਮੁੱਲ ਪੰਤਾਲੀ ਹਜ਼ਾਰ ਰੁਪਈਆ, ਜਮਾ ਜਾਇਜ਼ ਮੁੱਲ ਆ, ਮਾਣ ਤਾਣ ਉਹਦੇ 'ਚ ਹੋ ਜਾਊਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਦੋ ਨੰਬਰ ਬਾਈ, ਬੱਚੇ ਦੀ ਕੀ ਡਿਟੇਲ ਆ, ਉਮਰ ਕਿੰਨੀ ਹੈ ਜੀ ਇਹਦੀ?
ਇਹ ਹੈਗੀ ਆ ਪੰਦਰਾਂ ਕੁ ਮਹੀਨਿਆਂ ਦੀ ਬਈ।
ਖੀਰੀ ਹੈ ਜੀ।
ਹਾਂ, ਇੱਕ ਦੰਦ ਸਿੱਟਿਆ ਵਾ ਬਈ ਯਾਰ, ਮੁੜ ਕੇ ਅਗਲਾ ਆ ਜੇ ਇੱਥੇ ਹਨਾ, ਬਾਅਦ 'ਚ ਝੂਠੇ ਪਈਏ, ਉਹਦਾ ਫਾਇਦਾ ਕੋਈ ਨਹੀਂ।
ਆਹੋ ਸਹੀ, ਇੱਕ ਦੰਦ ਸਿੱਟਿਆ ਵਾ, ਚਲੋ ਖੀਰੀ ਮੰਨ ਲਓ, ਦੋਂਦੀ ਮੰਨ ਲਓ, ਜਿਹੜੀ ਅਗਲਾ ਦੀ ਇੱਛਾ।
ਹਾਂ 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 ਹਾਂ, ਨਹੀਂ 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 ਬਈ, ਕੁਛ ਨਹੀਂ ਹੋਇਆ ਇਹ ਤਾਂ।
ਠੀਕ ਆ ਬਾਈ, ਏ ਆਈ ਵਗੈਰਾ ਦੀ ਹੋਈ ਹੈ? ਕੁਛ ਨਹੀਂ ਹੋਇਆ।
ਹਾਂ, ਛੋਟੀ ਹੋਈ ਆ ਬਸੀ।
ਠੀਕ ਆ ਜੀ। ਤੇ ਮਦਰ ਮਿਲਕ ਰਿਕਾਰਡ ਕੋਈ ਪਤਾ ਇਹਦਾ?
ਹਾਂ, ਨਹੀਂ ਯਾਰ, ਪਤਾ ਨਹੀਂ ਬਈ ਯਾਰ, ਨਾ ਨਾ।
ਕੋਈ ਰਿਕਾਰਡ ਨਹੀਂ ਆਪਣੇ ਕੋਲ। ਤੋਰ ਕੇ ਦਿਖਾ ਦੀ, ਥੋੜਾ ਜਿਹਾ ਕ੍ਰੋਸ ਅੰਗ ਆ ਹਨਾ ਬਾਈ?
ਹਾਂ ਬਈ, ਕ੍ਰਾਸ ਚ ਆ।
ਕ੍ਰੋਸ, ਹਾਂ, ਗਰਮੀਆਂ ਦਾ ਤੋਹਫਾ ਕ੍ਰੋਸ ਅੰਗ ਆ, ਬੱਚਾ ਹੀ ਆ ਜੀ ਹਜੇ, ਇੱਕ ਦੰਦ ਬਾਈ ਦਸ ਦਾ ਸਿੱਟਿਆ ਵਾ। ਤੁਸੀਂ ਦੋਂਦੀ ਮੰਨ ਲਓ, ਖੀਰੀ ਮੰਨ ਲਓ, ਉਹ ਤੁਹਾਡੀ ਇੱਛਾ, ਪਰ ਜਿਹੜੀ ਗੱਲ ਆ ਉਹ ਸਹੀ ਦੱਸ ਕੇ ਦੇਣੀ ਆ। ਹਾਈਟ ਚੰਗੀ ਆ ਜੀ। ਬਾਕੀ ਕੋਈ ਫੋਟ ਛਾਂਗ ਤਾਂ ਹੈ ਨਹੀਂ ਬਾਈ?
ਇੱਕ ਹੈਗੀ ਆ ਮਾੜੀ ਜੀ,
ਠੀਕ ਆ, ਆਪਾਂ ਚਲੋ ਦਿਖਾ ਦਿੰਨੇ ਆ, ਬੰਨ ਕੇ ਤੁਹਾਨੂੰ ਦਿਖਾ ਦਾਂਗੇ ਜੀ।
ਬਹਿਣੀ ਵਾਲੇ ਪਾਸੇ ਆ ਬਈ।
ਠੀਕ ਹੈ ਜੀ, ਝੋਲੀ ਤੁਹਾਨੂੰ ਦਿਖਾ ਦਿੰਨੇ ਆ। ਪਹਿਲਾਂ ਦੱਸਿਆ ਚੰਗਾ ਹੁੰਦਾ। ਬਾਈ ਕਹਿੰਦਾ ਇੱਕ ਮਾੜੀ ਜੀ ਫੋਟ ਛਾਂਗ ਹੈਗੀ ਆ, ਕਿਉਂਕਿ ਕਈ ਵੀਰ ਨਾ ਕੋਈ ਦੋ ਸੌ ਸੌ ਕਿਲੋਮੀਟਰ ਤੋਂ ਵੀ ਚੱਲ ਕੇ ਆ ਸਕਦਾ, ਜਦੋਂ ਇੱਥੋਂ ਮੁੜਨਾ ਪੈ ਜੇ।
ਆਪਾਂ ਯਾਰ ਕੋਈ ਵੀ ਪਸ਼ੂ ਆ ਬਈ ਯਾਰ, ਝੂਠ ਮਾਰ ਕੇ ਤਾਂ ਦੇਣੇ ਨਹੀਂ, ਭਾਵੇਂ ਵੇਚਦਾ ਵਿਕੇ, ਨਹੀਂ ਵੇਚਦਾ ਨਾ ਵਿਕੇ ਬਈ ਯਾਰ।
ਸਹੀ ਗੱਲ ਹੈ ਜੀ। ਬਾਕੀ ਵੀਰ ਕੋਈ ਵੀ ਆਪਦਾ ਸਮਾਂ ਕੱਢ ਕੇ ਆਉਂਦਾ, ਇੱਥੋਂ ਜੇ ਖਾਲੀ ਮੁੜੂਗਾ ਉਹ ਗੱਲ ਤਰਾਜ ਵਾਲੀ ਹੋ ਜਾਂਦੀ ਹੈ ਬਾਈ।
ਹਾਂ ਬਈ, ਹਾਂ,
ਖੜੀ ਮੂਹਰੇ ਮਾੜੀ ਜੀ ਆਪਾਂ ਸ਼ਾਕ ਦਿਖਾ ਦਈਏ ਜੀ।
ਪਹਿਲੇ ਪਾਸੇ ਆ ਬਈ, ਆ ਇਧਰੋਂ ਦਿਸੂ ਮੂਹਰਿਓ।
ਠੀਕ ਹੈ ਜੀ, ਚੈੱਕ ਕਰ ਸਕਦੇ ਜੀ, ਮਾੜੀ ਜੀ ਹੈ ਬੇਮਲੂਮੀ ਜੀ ਇਹ।
ਹਾਂ ਬਈ ਐ ਯਾਰ ਦੱਸਿਆ ਹੋਵੇ ਹਨਾ, ਮੁੜ ਕੇ ਗੱਲ 'ਚ ਫਰਕ ਨਹੀਂ ਪੈਂਦਾ ਬਈ।
ਹਾਂਜੀ ਸਹੀ ਗੱਲ। ਇਹਦਾ ਮੁੱਲ ਬਾਈ
ਇਹਦਾ ਮੁੱਲ ਗਿਆਰਾਂ ਹਜ਼ਾਰ।
ਹੋ ਜੂ ਮਾਨਤਾਨ ਜੀ?
ਹਾਂ ਬਈ, ਕਰ ਦਾਂਗੇ।
ਠੀਕ ਆ ਜੀ, ਇਹਦਾ ਮੁੱਲ ਗਿਆਰਾਂ ਹਜ਼ਾਰ ਰੁਪਈਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ 'ਚੋਂ ਜ਼ਰੂਰ ਕਰ ਦਾਂਗੇ। ਅੱਗੇ ਬੱਚਾ, ਇਹਦਾ ਕੀ ਡਿਟੇਲ ਹੈ ਜੀ?
ਇਹ ਵੱਛੀ ਦੋਂਦੀ ਆ ਬਈ।
ਮੂੰਹ ਤੋਂ ਦੋ ਦੰਦ ਆ ਜੀ,
ਹਾਂ, ਪੰਤਾਲੀ ਦਿਨ ਪਏ ਆ ਇਹਦੇ ਸੂਣ 'ਚ।
ਸੂਣ ਚ ਪੰਤਾਲੀ ਦਿਨ ਪਏ ਆ, ਡੇਢ ਮਹੀਨਾ ਮੰਨ ਕੇ ਆ ਜਾਓ, ਸਣੀ ਸਾਢੇ ਕੁ ਸੱਤ ਮਹੀਨਿਆਂ ਦੇ ਆਸ-ਪਾਸ ਗੱਭਣ ਆ ਜੀ।
ਹਾਂ ਹਾਂ ਹਾਂ, ਉਹ ਅੱਠਾਂ ਦੀ, ਪਰ ਆਪਾਂ ਸਾਢੇ ਸੱਤਾਂ ਦੀ ਕਹਿ ਕੇ ਦੇਵਾਂਗੇ ਬਈ।
ਠੀਕ ਆ ਬਾਈ, ਕੋਈ ਰਿਕਾਰਡ ਇਹਦਾ ਪਤਾ?
ਬਈ ਯਾਰ ਰਿਕਾਰਡ ਆਪਾਂ ਕਹਿੰਦੇ ਡੈਨਮਾਰਕ ਚਾਲੀ ਇੱਕ ਛੱਬੀ ਦੀ ਆ ਹਨਾ, ਮਗਰ ਇਹਦੇ ਸੈਕਸਡ ਲੱਗਿਆ ਹੈਗਾ।
ਹਾਂ,
ਇਹਨੇ ਕਿਹੜਾ ਆਪਾਂ ਢਿੱਡ 'ਚ ਫਰੋਲ ਕੇ ਦੇਖਿਆ ਬਈ ਯਾਰ, ਇਹਦਾ ਕਰਮ ਵਾਲੀਆਂ ਦਾ ਕੋਈ ਪਤਾ ਨਹੀਂ ਹਨਾ।
ਕਰਮ ਵਾਲੇ ਪਰ ਜਿਹੜੇ ਹਿਸਾਬ ਨਾਲ ਬੱਚਾ ਹਜੇ ਦੋ ਦੰਦ, ਹਾਈਟ ਜ਼ਰੂਰ ਚੰਗੀ ਆ,
ਹਾਂ, ਹਾਈਟ ਵੀ ਬਈ, weight ਵੀ, ਬੰਦੇ ਦੀ ਸ਼ੌਂਕ ਨਾਲ ਸਾਂਭੀ, ਮਜਬੂਰੀ ਪੈ ਗਈ ਬਈ।
ਸ਼ੌਂਕ ਨਾਲ ਸਾਂਭੀ ਵੀ ਆ, ਲਿਸ਼ਕਾ ਮਾਰਦੀ ਹੈਗਾ।
ਇੱਕ ਇਹਦੇ ਨਾਲ ਆਪਾਂ ਉਹ ਵੱਛੀ ਲਈ ਸੀਗੀ ਬਈ, ਇਹ ਜੋੜੀ ਲਈ ਸੀ ਇੱਕ ਘਰੋਂ ਹੀ, ਬੰਦੇ ਨੂੰ ਮਜਬੂਰੀ ਪੈ ਗਈ ਬਈ, ਤਾਂ ਹੀ ਉਹਨੇ ਵੇਚਣੀ।
ਠੀਕ ਆ ਜੀ,
ਤੈਨੂੰ ਵੀ ਪਤਾ ਇਹ ਹਾਂ ਡੇਢ ਮਹੀਨੇ ਨੂੰ ਸਾਂਭ ਕੇ ਨੱਬੇ ਹਜ਼ਾਰ ਦੀ ਵਹਿੜ ਆ।
ਸਹੀ ਗੱਲ। ਤੋਰ ਕੇ ਦਿਖਾ ਦੀ ਵੀਰ। ਜਿਹੜੇ ਬਾਈ ਕੋਲੋਂ ਆਈ ਆ ਉਹ ਬਾਈ ਦੀ ਮਿਹਨਤ ਬੋਲਦੀ ਆ ਜੀ, ਲਿਸ਼ਕਾ ਮਾਰਦੀ ਆ ਛਾਵੇਂ ਖੜੀ ਵੱਛੀ। ਜਿਹਦਾ ਐਡੀ ਵੱਛੀ ਤਿਆਰ ਕਰਨੀ ਖਰਚਾ ਬਹੁਤ ਖਾ ਜਾਂਦੀ ਆ ਬਾਈ, ਐਡੀ ਵੱਛੀ ਤਿਆਰ ਕਰਦੇ ਕਰਦੇ।
ਹਾਂ ਬਈ,
ਸ਼ੌਂਕ ਨਾਲ ਪਾਲੀ ਸੀ, ਚਲੋ ਵਿਚਾਰੇ ਦੀ ਕੋਈ ਮਜਬੂਰੀ ਹੋਊਗੀ ਜਿਹੜੇ ਕਾਰਨ ਸੇਲ ਕਰਨੀ ਪੈ ਜੇ, ਪਰ ਜੇ ਤੁਹਾਨੂੰ ਸੰਭੀ ਸੰਭਾਈ ਵੱਛੀ ਚਾਹੀਦੀ ਆ ਤਾਂ ਉਹਨਾਂ ਲਈ ਤੋਹਫਾ ਹੀ ਆ।
ਬਾਕੀ ਚੋਲਾ ਚੋਲਾ ਦਿਖਾ ਬਈ, ਫੁੱਲਾਂ ਵਾਂਗੂ ਤੁਰਦੀ ਆ
ਹਾਈਟ ਚੰਗੀ, ਰੀੜ੍ਹ ਦੀ ਹੱਡੀ ਭਲਾ ਫੀਤਾ ਰੱਖ ਕੇ ਵੇਖ ਲਓ, ਜਮਾ ਸਟੇਟ ਆ ਜੀ, ਸਰ ਤੋਂ ਲੈ ਕੇ ਮਗਰਲੀ ਪੂਛ ਤੀਕਰ।
ਬਈ ਯਾਰ। ਐ ਨਹੀਂ।
ਬਈ ਕੋਈ ਲੱਤ ਬਲ ਬੈਂਕ ਖਾਂਦੀ ਹੋਊ ਹਨਾ, ਤੇ ਇਹ ਆਪਾਂ ਖੁੱਲੀਆਂ ਫਿਰਦੀਆਂ ਆਈਆਂ ਬਈ।
ਠੀਕ ਹੈ ਜੀ।
ਆਪਾਂ ਧਲਿਆਰਾ ਚੱਕ ਕੇ ਵੀ ਦਿਖਾ ਦਾਂਗੇ, ਇੱਕ ਤਾਂ ਹੁੰਦਾ ਅਗਲਾ ਉਹੀ ਕਹਿਣਾ।
ਠੀਕ ਹੈ ਜੀ। ਹਾਂ, ਹੈ ਨੀ ਦਾਗ ਹੀ ਹੈ ਨੀ ਗਾ ਜੀ, ਖੁੱਲੀ ਫਿਰਦੀ ਆਈ ਹੈ।
ਤੇ ਆਹ ਸੰਗਲ ਦਾ ਦਾਗ ਦਿਖਾ ਦੇ ਕੋਈ ਧੌਣ ਤੇ, ਆਹ ਵੇਖ ਲਾ, ਆਹ ਵੇਖੀ ਬਈ, ਆਹ ਦਿਖਾ ਦੇ ਲੈ, ਧੌਣ ਤੇ ਦਾਗ ਹੈਗਾ।
ਲਓ ਜੀ, ਚੈੱਕ ਕਰੋ, ਪੂਰਾ ਵੀ ਨਹੀਂ ਵਾਲ ਕਿਤੋਂ ਲਿਆ ਇਹਦਾ ਤੇਰਾ ਹੀ।
ਆਹ ਨੱਕ ਤੇ ਜ਼ਰੂਰ ਹੁਣ ਬਈ ਧਲਿਆਰਾ ਪਾਇਆ ਸੀ ਤਾਂਹੀਓ ਇੱਥੇ ਪੈ ਗਿਆ, ਤੇ ਨਹੀਂ ਉਹ ਭੋਰਾ ਵੀ ਨਹੀਂ।
ਠੀਕ ਆ, ਤੇ ਤੇਰਾ ਹੀ ਪਾਇਆ ਲੱਗਦਾ ਤਲਿਆਰਾ ਬਾਈ।
ਹਾਂ ਬਈ, ਇਹ ਆਪਾਂ ਹੀ ਪਾਇਆ।
ਠੀਕ ਹੈ ਜੀ। ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ, ਲੈ ਚੱਲੀ ਵੀਰ।
ਹਾਂ, ਚਾਰ ਹੀ ਥਣ ਆ ਬਈ, ਕੋਈ ਫੋਟ ਨਹੀਂ ਬੱਚੀ।
ਤੇ ਕੋਈ ਫੋਟ ਨਹੀਂ, ਸ਼ਾਂਕ ਨਹੀਂ। ਇਹ ਗੱਲ ਬਾਈ ਤੇਰੀ ਸਹੀ ਆ, ਪਹਿਲਾਂ ਦੱਸਿਆ ਚੰਗਾ ਹੁੰਦਾ, ਅਗਲੇ ਨੂੰ ਫਿੱਟ ਆਊ ਅਗਲਾ ਆਜੂ, ਨਹੀਂ ਫਿੱਟ, ਹਾਂ ਨਹੀਂ ਫਿੱਟ ਆਊ ਤਾਂ ਕੋਈ ਗੱਲ ਨਹੀਂ, ਅਗਲੇ ਦੀ ਇੱਛਾ ਹੈਗੀ, ਪਰ ਵਜਨ ਵਜੂਦ ਦੀ ਪੂਰੀ ਚੰਗੀ ਆ।
ਯਾਰ ਜੇ ਵਿਕਣੀ ਆ ਵਿਕ ਹੀ ਜਾਣੀ ਆ ਯਾਰ ਹਨਾ, ਜੇ ਨਹੀਂ ਵਿਕਣਾ ਪਸ਼ੂ ਨੇ ਨਹੀਂ ਵਿਕਣਾ ਬਈ।
ਸੇਵਾ ਪੰਤਾਲੀ ਦੇਣਾ ਸਾਂਭ ਲੇ ਕੋਈ ਤਾਂ, ਜਿਹਦਾ ਵੇਚਣੀ ਆ ਤਾਂ ਵੀ ਚਾਰ ਪੈਸੇ ਦੇ ਜੂ, ਤੇ ਜੇ ਕਿਸੇ ਨੇ ਘਰੇ ਰੱਖਣੀ ਆ ਤਾਂ ਦੁੱਧ ਪੂਰਾ ਚੰਗਾ ਪਾਜੂ, ਕਿਉਂਕਿ ਵੇਟ ਵੂਟ ਬਹੁਤ ਚੰਗਾ ਤੇ ਸੋਹਣੀ ਫੇਸ ਕੁਆਲਿਟੀ ਆ, ਫੋਟ ਨਹੀਂ, ਸ਼ਾਂਖ ਨਹੀਂ, ਚਾਰ ਹੀ ਥਣ ਮੰਜੇ ਦੇ ਪਾਵੇ ਵਾਂਗੂ ਖੜੇ, ਕੱਲਾ ਕੱਲਾ ਨਿਖੜਮਾ।
ਬਈ ਯਾਰ ਬੰਦਾ ਡੇਢ ਮਹੀਨਾ ਸਾਂਭ ਲੇ, ਇੱਕ ਤਾਂ ਹੁੰਦਾ ਵੀਡੀਓ ਤੇ ਆਖਦਾ ਪਚਾਸੀ ਹਜ਼ਾਰ ਦਾ ਗਾਹਕ ਮੈਂ ਆ, ਜੇ ਕਿਸੇ ਦੀ ਵੱਧ ਵੇਗੀ ਅਗਲਾ ਵੇਚ ਲੇ।
ਠੀਕ ਆ ਜੀ। ਮੁੱਲ ਅੱਜ ਦਾ ਬਾਈ?
ਹਾਂ, ਅੱਜ ਬਈ ਇਹ ਆਪਾਂ ਦੇਵਾਂਗੇ ਅਠਵੰਜਾ ਹਜ਼ਾਰ ਦੀ।
ਠੀਕ ਆ ਜੀ। ਅੱਜ ਬਾਈ ਕਹਿੰਦਾ ਅਠਵੰਜਾ ਹਜ਼ਾਰ ਦੀ, ਸਾਂਭ ਕੇ ਮੈਨੂੰ ਹੀ ਦੇ ਦੇਵੇ ਪਚਾਸੀ ਹਜ਼ਾਰ।
ਹੂੰ ਪਚਾਸੀ ਦੀ ਲਊਂਗਾ ਬਈ, ਐ ਕਹਿਣ ਦੀਆਂ ਗੱਲਾਂ ਨਹੀਂ, ਲਊਂਗਾ, ਆਪਾਂ ਵੀਡੀਓ ਤੇ ਕਹਿੰਦੇ ਆ।
ਠੀਕ ਆ ਜੀ। ਜੇ ਕੋਈ ਵੱਧ ਦਿੰਦਾ ਤਾਂ ਅਗਲਾ ਪਾਸੇ ਬੇਸ਼ੱਕ ਦੀ ਵੇਚ ਸਕਦਾ।
ਹਾਂ, ਪਾਸੇ ਵੇਚ ਲੇਗਾ ਬਈ।
ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਮੈਨੂੰ ਦੇ ਜਿਓ ਡੇਢ ਮਹੀਨਾ ਸਾਂਭ ਕੇ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆਪਾਂ ਸਾਂਭ ਨਹੀਂ ਸਕਦੇ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਆ।
ਹਾਂ ਹੂੰ ਹਾਂ ਬਈ।
ਅੱਗੇ।
ਅੱਗੇ ਯਾਰ ਮੈਂ ਨਾ ਘਰੇ ਵੀ ਪਸ਼ੂ ਬਈ, ਆਪਣੀ ਤਾਂ ਪਹਿਲੀ ਵੀਡੀਓ ਆ ਨਾ, ਮੈਂ ਘਰੇ ਬਹੁਤ ਵੱਛੀਆਂ ਪਾਲਦਾ ਸੀ ਥੋੜਾ ਯਾਰ, ਹੁਣ ਬਸ ਇੱਕ ਤਾਂ ਤੈਨੂੰ ਪਤਾ ਘਰੇ ਜੇ ਚੰਗਾ ਪਸ਼ੂ ਹੋਵੇ ਬੰਦਾ ਉਹਨੂੰ ਹੀ ਠਾਈ ਜਾਂਦਾ ਹਨਾ, ਤਾਂਹੀਓ ਮੈਂ ਸਾਰੇ ਬਕਾਊ ਕਰਤੇ।
ਹਾਂਜੀ। ਠੀਕ ਹੈ ਜੀ। ਸਹੀ ਗੱਲ ਹੈ ਜੀ।
ਆਹ ਵੱਛੀ ਉਹ ਜਿਵੇਂ ਤੋਕੜ ਗੱਭਣ ਵਹਿੜ ਆ ਹਨਾ, ਇਹ ਮੈਂ ਘਰੇ ਰੱਖਣ ਦੀ ਖਾਤਰ ਹੀ ਲਿਆਂਦੀਆਂ ਸੀ, ਤਾਂਹੀਓ ਮੈਂ ਵੇਚਦਾ।
ਠੀਕ ਹੈ ਜੀ। ਉਹ ਸਾਂਭਣ ਵਾਲੀਆਂ ਚੀਜ਼ਾਂ। ਠੀਕ ਹੈ ਜੀ।
ਹੁਣ ਆਹ ਵੱਛੀ ਵੀ ਮੈਂ ਵੇਚਤੀ ਹੈ, ਜੰਮੂ ਦੇ ਬੰਦਿਆਂ ਨੇ ਲਈ ਆ।
ਠੀਕ ਹੈ ਬਾਈ।
ਹਾਂ ਬਈ,
ਹਾਂ, ਅੱਗੇ ਬਾਈ ਐਂਡ ਤੇ ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਬਈ ਦੂਜਾ ਸੂਆ ਸੂੰਦੀ ਆ, ਇਹ ਆਪਣੇ ਕੋਲੇ ਹੁਣੀ ਆਈ ਆ, ਡੇਢ ਕੁ ਘੰਟਾ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਕ੍ਰਾਸ ਆ ਬਈ, ਉਹ ਠੰਡੀ ਆ ਵੈੜ, ਦੇਣੇ ਹਫ਼ਤਾ ਲੈ ਜੂਆ, ਠੰਡੀ ਇੰਨੀ ਆ ਬਈ, ਐਂ ਹੱਥ ਫੇਰੀ ਜਾਊ।
ਦਿਨ ਕਿੰਨੇ ਲੈ ਜੂ ਜੀ? ਠੀਕ ਹੈ। ਕਿੰਨਾ ਕੁ, ਠੀਕ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਦੇਊਗੀ ਸਤਾਰਾਂ ਅਠਾਰਾਂ ਕਿਲੋ ਬਈ।
ਠੀਕ ਹੈ ਜੀ।
ਐ ਹੁੰਦਾ ਇੱਕ ਤਾਂ ਉਹੀ ਕਹਤਾ ਹਨਾ, ਉਹੀ ਨਹੀਂ, ਆਹ ਲੇਵੇ ਨੇ ਕਢਾਉਣਾ ਬਈ, ਵੇਖੀ ਕਿੰਨੇ ਬਰੀਕ ਲੇਵੇ ਦੀ, ਐ ਨਹੀਂ ਬਈ ਮੋਟੇ ਜਿਹੇ ਲੇਵੇ ਦੀ ਆ, ਵੇਖੀ ਐਂ ਫੜੀ ਆ ਲੈ।
ਸਹੀ। ਝੋਲ ਹਵਾਨੇ 'ਚ ਬਹੁਤ ਪਈ ਹੈ, ਸਹੀ ਗੱਲ ਆ। ਲਫਾਫਾ ਹੀ ਹੈ ਜਮਾ ਜੀ, ਜਮਾ ਪਤਲਾ ਲੇਵਾ, ਬਾਕੀ ਜਮਾ ਝੋਲ ਪਈ ਆ।
ਹਾਂ ਵੇਖ ਬਰੀਕ ਵੇਖੀ ਕਿੰਨਾ ਆਵੇ, ਆਹ ਕਿ ਮਾਸ ਖੜ ਗਿਆ ਨਾ ਉੱਥੇ ਬਈ। ਆਹ ਗਾਂ ਵੀ ਦਿਖਾ ਦੇ ਬਈ, ਬਰੀਕ ਆਏ ਨੇ ਹੁੰਦਾ ਮੋਟੀ ਦੁੱਪੜ ਜੀ ਹਨਾ।
ਪੂਰੇ ਕੁਆਲਿਟੀ ਹੈ ਜੀ ਗਾਂ ਦੇ, ਬਰੀਕੀਆਂ ਗਾਂ 'ਚ ਚੰਗੀਆਂ ਨੇ।
ਹਾਂ ਵੇਖ ਲਾ ਬਈ, ਗਾਲਾਂ ਕਰੀ ਜਾਂਦੇ ਆ, ਕੋਈ ਵਾਸਤੇ ਨਹੀਂ ਲੈ, ਐਂ ਮਗਰੋਂ ਥੱਲੇ ਬਹਿ ਜਾ ਬਈ ਯਾਰ, ਠੰਡੀ ਤਾਂ ਇੰਨੀ ਆ ਲੈ ਲੈ।
ਭਲਾ ਲਓ ਜੀ, ਸਹੀ ਗੱਲ ਆ, ਬਰਫੀ ਆ ਨਰੀ। ਤੋਰ ਕੇ ਦਿਖਾ ਦੀ, ਇੱਧਰ ਨੂੰ ਤੋਰਦੀ ਬਈ ਇਹ। ਸੂਆ ਦੂਜਾ, ਕਰੋਸ ਅੰਗ ਆ ਜੀ, ਗਰਮੀਆਂ ਦਾ ਤੋਹਫਾ ਹੀ ਹੈ ਜੀ। ਸਤਾਰਾਂ ਅਠਾਰਾਂ ਬਾਈ ਦਸ ਦਾ ਦੁੱਧ ਪਾ ਜੂ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵਾਧੇ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਸੋਹਣੀ ਫੇਸ ਕੁਆਲਿਟੀ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਚਾਰ ਹੀ ਥਣ ਗੈਪ ਤੇ ਲੱਗੇ ਵੇ, ਝੋਲ ਹਵਾਨੇ 'ਚ ਬਹੁਤ ਪਈ ਆ ਜੀ। ਸਤਾਰਾਂ ਅਠਾਰਾਂ ਕੋਈ ਬਾਰਾਂ ਵੀ ਨਹੀਂ, ਕਿਉਂਕਿ ਵਜਨ ਵਜੂਦ ਵਾਲੀ ਆ, ਬਾਕੀ ਸੇਵਾ ਦਾ ਹੁੰਦਾ।
ਬਾਕੀ ਬਈ ਬਰੀਕ ਆਪਾਂ ਨੂੰ ਐ ਹੁੰਦਾ ਯਾਰ, ਉਹਨਾਂ ਕੁ ਦੁੱਧ ਦੱਸੋ ਜਿੰਨਾ ਕੁ ਪਸ਼ੂ ਨੇ ਹਨਾ ਦੇਣਾ, ਐਵੇਂ ਕਹਿਣ ਨੂੰ ਕਹਦੀ ਚੌਵੀ ਕਿਲੋ ਦੇਊ ਹਨਾ, ਉਹਦਾ ਕੀ ਫਾਇਦਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਥਣਾਂ ਦੀ ਡਨ ਆ ਜੀ।
ਯਾਰ ਬਈ ਆਪਣੇ ਘਰੇ ਠਣਕਾ ਕੇ ਲੈ ਕੇ ਜਾਵੇ ਅਗਲਾ।
ਠੀਕ ਹੈ ਜੀ, ਸਹੀ ਗੱਲ ਆ। ਆ ਬਾਈ ਕਹਿੰਦਾ ਮੇਰੇ ਘਰੇ ਜਿਵੇਂ ਮਰਜ਼ੀ ਚ ਆਪਦੀ ਚੈੱਕ ਕਰਕੇ ਲੈ ਕੇ ਜਾਵੇ,
ਜੋ ਜਮਾਂ ਤਸੱਲੀ ਹੋ ਗਈ ਯਾਰ ਬਈ ਹਨਾ, ਉਦੋਂ ਲੈ ਕੇ ਜਾਵੇ।
ਹਾਂਜੀ, ਠੀਕ ਹੈ ਜੀ। ਬਾਕੀ ਜਿਹਨੂੰ ਜਚੂਗੀ ਨੰਬਰ।
ਬਾਕੀ ਆਏ ਆ ਬਈ ਯਾਰ, ਖੁਸ਼ਕ ਗੱਲ ਦਾ ਦੋ ਮਿੰਟ ਅਗਲੇ ਨੂੰ ਗੁੱਸਾ ਲੱਗਦਾ, ਮੁੜ ਕੇ ਗਾਹਕ ਬਣ ਜਾਂਦਾ ਅਗਲਾ ਹਨਾ।
ਹਾਂਜੀ, ਗਾਹਕ ਬਣ ਜਾਂਦਾ, ਸਹੀ ਗੱਲ ਹੈ।
ਆਏ ਇੱਕ ਵਾਰ ਅਗਲੇ ਨੂੰ ਠੱਗ ਲਾਂਗੇ, ਦੂਜੀ ਵਾਰ ਅਗਲਾ ਆਉਂਦਾ ਨਹੀਂ ਬਈ ਯਾਰ।
ਦੂਜਾ ਚਾਰਾ ਬੰਦੇ ਨੂੰ ਹੋਰ ਵੀ ਰੋਕਦਾ ਬਾਈ।
ਹਾਂ,
ਮੁੱਲ ਰੇਟ ਜਾਇਜ਼। ਇਹਦਾ ਮੁੱਲ ਕਿੰਨਾ ਸੀ ਬਾਈ?
ਇਹ ਆਪਾਂ ਬਈ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਇਹ ਅੱਜ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ, ਬਾਕੀ ਆਏ ਆ ਬਈ ਇੱਕ ਹੁੰਦਾ ਕ੍ਰਾਸ ਨਾ, ਐ ਨਹੀਂ ਬਈ ਮੋਟੇ ਪਿੰਡੇ ਦੀ ਵੇਖੀ ਆਹ ਮਾਸ ਖੜਦਾ ਨਾ ਉੱਥੇ ਜਿੱਥੇ ਚੁੰਝੀ ਭਰਦੇ ਆ, ਵੇਖ ਬਈ।
ਸਹੀ ਗੱਲ ਹੈ ਜੀ। ਪਤਲੇ ਪਿੰਡੇ ਦੀ ਹੈ, ਦੁੱਧ ਵਾਲਾ ਨਾਗ ਕਹਿ ਸਕਦੇ ਆ ਆਪਾਂ ਇਹਨੂੰ।
ਹਾਂ ਹਾਂ ਬਈ, ਦੁੱਧ ਵਾਲਾ ਨਾਗ ਆ ਯਾਰ, ਬੰਦਾ ਸੂਆ ਪੀ ਲੇ, ਗਾਂ ਨੂੰ ਵੀ ਇੰਨੇ ਰੁਪਈਏ ਤੇ ਵਿਕ- ਵਿਕੂਗੀ ਇਹ।
ਹਾਂਜੀ, ਸਹੀ ਗੱਲ ਹੈ।
ਹਾਂ।
ਬਾਕੀ ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ।